ਹਰਚੋਵਾਲ ਤੋਂ ਡੱਲੇ ਮੋੜ ਤੱਕ ਦਾ ਇੱਕ ਰੋਡ ਜਿਹੜਾ ਪਿਛਲੇ ਵੀਹ ਸਾਲਾਂ ਤੋਂ ਖਰਾਬ ਹੈ, ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਉਪਰਾਲੇ ਕਰ ਚੁੱਕੇ ਹਾਂ, ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਉਪਰਾਲਾ ਕੀਤਾ।
ਕੀ ਅੱਗੇ ਚੇਤਾਵਨੀ ਦਿੱਤੀ ਗਈ ਤੁਹਾਨੂੰ?
ਅਸੀਂ ਪੰਦਰਾਂ ਦਿਨ ਦਾ ਟਾਈਮ ਦਿੰਦੇ ਹਾਂ, ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਹੀ ਇਹ ਰੋਡ ਬਲੌਕ ਕਰ ਦਿੱਤਾ ਜਾਏਗਾ। ਬਲੌਕ ਕਰਨ ਤੋਂ ਬਾਅਦ 'ਚ ਫਿਰ ਜਦੋਂ ਸਰਕਾਰ ਜਾਗੇਗੀ, ਇਹ ਕੰਕਰੀਟ ਲੈ ਕੇ ਟਰੱਕ ਆ ਜਾਏਗੀ ਤੇ ਫਿਰ ਅਸੀਂ ਆਪਣਾ ਬਲੌਕ ਖੋਲ੍ਹ ਦੇਵਾਂਗੇ।
ਹੁਣ ਤੱਕ ਕਿੱਥੋਂ ਤੱਕ ਇਹ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗ ਤੱਕ ਜਾਂ ਸਰਕਾਰੀ ਅਧਿਕਾਰੀ ਤੱਕ?
ਵੇਖੋ ਜੀ, ਅਸੀਂ ਇਹ ਤਕਰੀਬਨ ਸਾਰੇ ਆਲਾ ਅਫਸਰ, ਐਕਸੀਨ, ਰੋਡ ਐਕਸੀਨ ਤੱਕ, ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ ਜਿੱਥੇ ਤੱਕ ਇਹਨਾਂ ਦਾ ਅਦਾਰਾ ਬਣਦਾ ਉੱਥੇ ਤੱਕ ਆਪਾਂ ਇਹ ਲੈਟਰ ਵੀ ਪਹੁੰਚਾ ਚੁੱਕੇ ਹਾਂ, ਪਰ ਕਿਸੇ ਨੇ ਸੁਣੀ ਨਹੀਂ। ਪ੍ਰਿੰਟ ਮੀਡੀਆ 'ਚ ਖਬਰਾਂ ਵੀ ਦਿੱਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੀ ਹੈ, ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ।
ਇਸ
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ, ਲੋਕ ਆ ਫੇਸ ਕਰ ਰਹੇ ਆ। ਥਾਂ ਥਾਂ ਟੋਏ ਆ, ਅ, ਸਕੂਟਰ ਮੋਟਰਸਾਈਕਲ ਡਿੱਗਦੇ ਆ, ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ, ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ। ਬਿਆਓ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ।
ਇਹ ਸੜਕ ਦੀ ਮੁਸ਼ਕਲ ਆ।
ਵੇਖੋ, ਮੈਨੂੰ ਖੁਦ ਆਪ ਸਾਡਾ ਸਥਾਨ ਉੱਤੇ ਮਾਤਾ ਸਾਹਿਬ ਕਰੁੱਤੇ ਰੋਡ ਦੇ ਆ ਬਸਰਾਵਾਂ ਪਿੰਡ ਦੇ। ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ ਚਾਰ ਪੰਜ ਸੌ ਬੰਦਾ ਉਹਨੂੰ ਵੇਖ ਚੁੱਕਿਆ ਵਾ ਵੀ ਇਹ ਰੋਡ ਦੀ ਮਾੜੀ। ਮੇਰੇ ਗੁਰਦੁਆਰੇ ਸਾਹਮਣੇ ਹੀ ਕਈ ਲੋਕ ਡਿੱਗਦੇ ਨੇ, ਮੈਂ ਚੁੱਕ ਕੇ ਉਹਨੂੰ ਹਸਪਤਾਲ ਪਹੁੰਚਾਉਂਦਾ ਉਹਨਾਂ ਨੂੰ। ਕਈ ਵਾਰ ਮੈਂ ਖੁਦ ਮਿੱਟੀ ਪਾਈ ਆ। ਇਸ ਰੋਡ ਦਾ ਭਈ ਇੰਨਾ ਮਾੜਾ ਹਾਲ ਹੈ, ਹਰਚੋਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ, ਲੋ ਰੋ- ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ। ਸੋ ਮੇਰੀ ਭਈ ਸਰਕਾਰ ਨੂੰ ਬੇਨਤੀ ਭਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਹਾਦਸੇ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਘੀ ਆ, ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇੱਥੋਂ, ਫਤਿਹ ਬਾਜਵਾ ਗਿਆ, ਤ੍ਰਿਪਤ ਬਾਜਵਾ ਗਿਆ, ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਆ ਸਾਰੇ। ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ, ਜਿਹਨੂੰ ਸਾਡੇ ਲੋਕਾਂ ਨੇ ਬਾਨਵੇਂ ਚੁਣ ਕੇ ਭੇਜੇ ਆ, ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਨਕੋਟ, ਉਹਦੇ ਕੰਨਾਂ ਤੱਕ ਵੀ ਬਹੁਤ ਵਾਰ ਇੱਥੇ ਲੋਕਲ ਲੋਕਾਂ ਨੇ ਜਿਹੜੀ ਗੱਲ ਆ ਪਹੁੰਚਾਈ ਆ। ਤੇ ਆਮ ਰਾਹਗੀਰਾਂ ਦੀ ਜਿਹੜੀ ਸੌ ਪਿੰਡ ਨੂੰ ਤਕਰੀਬਨ ਜੋੜਨ ਵਾਲੀ ਇਹ ਜਿਹੜੀ ਸੜਕ ਆ, ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸੜਕ ਆ। ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕਲ ਲੋਕਾਂ ਨੇ ਇਹ ਜਿਹੜੀ ਆ ਗੱਲ ਪਹੁੰਚਾਈ ਆ, ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸਤੇ ਇਹਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ। ਅਸੀਂ ਲੰਮੀ ਮੀਟਿੰਗ ਕਰਕੇ ਐਸਡੀਐਮ ਸਾਹਿਬ ਕੋਲ ਲਿਖਤੀ ਪੱਤਰ ਦਿਆਂਗੇ ਤੇ ਸਮਾਂ ਦਿਆਂਗੇ ਪੰਦਰਾਂ ਦਿਨ ਦਾ। ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ, ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਸ ਹੋਊਗਾ, ਉਹਦੇ ਵਾਸਤੇ ਅਸੀਂ ਧਰਨਾ ਲਾਵਾਂਗੇ। ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ। ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਂਕ ਨਹੀਂ ਆ ਕਿ ਅਸੀਂ ਆਮ ਰਾਹਗੀਰਾਂ ਨੂੰ ਤੰਗੀ ਦਈਏ, ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ। ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਵਿਧਾਇਕ, ਇੱਥੋਂ ਦਾ ਤਹਿਸੀਲਦਾਰ, ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ ਪੀਡਬਲਿਊਡੀ ਦੇ ਜਾਂ ਹੋਰ ਕੰਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਿਤ ਆ, ਉਹ ਵਿਭਾਗ ਜ਼ਿੰਮੇਵਾਰ ਹੋਣਗੇ।
ਉਹ ਕਰ ਯਾਰ ਦੇ ਦਾ ਰੌਲਾ।
ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਟੁੱਟੀਆਂ ਸੜਕਾਂ ਵਾਲੀ ਸਰਕਾਰ ਮੁਰਦਾਬਾਦ, ਲੋਕਾਂ ਨੂੰ ਖਰਾਬ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ।
ਸੋ ਅੱਜ ਕਿਸਾਨ ਯੂਨੀਅਨ ਤੇ ਲੋਕਾਂ ਦੇ ਨਾਲ ਰਲ ਕੇ ਅੱਜ ਜੋ ਰੋਡ ਉਹਦੇ ਸੰਬੰਧ ਵਿੱਚ ਜੋ ਕਿ ਸੜਕ ਦਾ ਸਾਨੂੰ ਪਿਛਲੇ ਦੋ ਮਹੀਨੇ ਤੋਂ ਲਾਰਾ ਲਾ ਰਹੀ ਹੈ, ਮਹਿਕਮਾ ਕਹਿ ਰਿਹਾ ਕਿ ਟੈਂਡਰ ਹੋ ਗਿਆ, ਬਸ ਕੰਮ ਕਰਨਾ ਨਹੀਂ ਹੋਇਆ, ਕੋਈ ਕੰਮ ਸ਼ੁਰੂ ਨਹੀਂ ਹੋਇਆ। ਸੋ ਅੱਜ ਆਪਾਂ ਮਹਿਕਮੇ ਨੂੰ ਤੇ ਸਰਕਾਰ ਨੂੰ ਇੱਕ ਟ੍ਰੇਲਰ ਦੇਣ ਵਾਸਤੇ, ਇੱਕ ਟ੍ਰੇਲਰ ਦੱਸਣ ਵਾਸਤੇ ਆਪਾਂ ਹੁਣੇ ਮੀਟਿੰਗ ਕਰਕੇ ਇਹ ਦਸ ਦਿਨ ਦਾ ਜਾਂ ਵੀਹ ਦਿਨ ਦਾ ਟਾਈਮ ਦੇਵਾਂਗੇ। ਉਸ ਤੋਂ ਬਾਅਦ ਜੇ ਇਹ ਸੜਕ ਨੂੰ ਨਾ ਬਣਾਇਆ ਗਿਆ ਤੇ ਪੱਕੇ ਤੌਰ ਤੇ ਚੌਂਕ ਦਾ ਚੌਂਕ ਦੇ ਵਿੱਚ ਧਰਨਾ ਦਿੱਤਾ ਜਾਏ, ਕਿਸੇ ਤੇ ਸਰਕਾਰ ਦੀ ਹੋਏਗੀ। ਇਹ ਵੇਖੋ ਤੁਸੀਂ, ਜੇ ਕਿਸੇ ਨੇ ਮਰੀਜ਼ ਨੂੰ ਲੈ ਕੇ ਜਾਣਾ ਬਟਾਲੇ, ਮਰੀਜ਼ ਭਾਵੇਂ ਚੰਗਾ ਭਲਾ ਹੋਵੇ, ਲੇਕਿਨ ਜਿੰਨੇ ਸੜਕ ਦੇ ਵਿੱਚ ਖੱਡੇ।